ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਤੋਕੜ ਗੱਭਣ ਚੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਵੀ ਵੱਛੀ ਆ। ਇੱਕ ਆ ਤਾਜੀ ਸੂਈ ਚਾਰ ਦੰਦ ਬੈਠ ਤੁਹਾਨੂੰ ਦਿਖਾਵਾਂਗੇ ਤੇ ਇੱਕ ਐਂਡ ਤੇ ਹੌਲੇ ਜਿਹੇ ਭਾਅ 'ਚ ਤੁਹਾਨੂੰ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਹੋਰ ਵੀਰ ਜੀ, ਤੁਸੀਂ ਵੀ ਠੀਕ ਠਾਕ ਜੀ?
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ ਜੀ? ਵਧੀਆ, ਕਿਰਪਾ ਜੀ। ਤੇ
ਅੱਜ ਕੱਲ੍ਹ ਦਰਸ਼ਨ ਇੱਥੇ ਹੀ ਹੁੰਦੇ ਤੁਹਾਡੇ।
ਸਾਰੇ ਭਰਾਵਾਂ ਰਲ ਮਿਲ ਕੇ ਵੀਰ ਜੀ ਚਲੋ।
ਅੱਛਾ, ਠੀਕ ਆ।
ਹਾਂਜੀ,
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਵਧੀਆ ਵਧੀਆ ਵੀਰ ਜੀ, ਚੱਲੀ ਜਾਂਦਾ ਜੀ।
ਵਧੀਆ, ਕਿਰਪਾ ਜੀ ਬਾਬੇ ਦੀ।
ਹਾਂਜੀ,
ਤੇ
ਉਦਣ ਵਾਲਾ ਵੇਚ ਗਿਆ ਮਾਲ ਫਿਰ?
ਉਸੇ ਵੇਲੇ
ਉਧਰ ਵਾਲਾ ਵੀਰ ਜੀ ਦੇ ਪੰਜ ਕੁ ਮਿੰਟ ਮਸਾਂ ਨਿਕਲੇ ਹੋਣੇ, ਬੜੇ ਵੀਰ ਭਰਾ ਫੇਰ ਮੰਗੇ ਸੀ
ਸ਼ਾਰਟ ਤੇ ਵੇਖ ਗਿਆ ਜੀ।
ਅੱਛਾ।
ਵੀ ਤੋਕੜ ਗੱਭਣ ਚੰਗੀ ਲੈ ਕੇ ਦੋ, ਡੱਬੀ ਵੈੜ ਲੈ ਕੇ ਦੋ।
ਅੱਛਾ।
ਕਈ ਭਰਾ ਨਾਰਾਜ਼ ਵੀ ਹੋ ਗਏ ਸਾਡੇ ਕੋਲ, ਪਰ ਇਹ ਵੀ ਜਿੰਨੇ ਸਾਈ ਪਾ ਦੇ ਡੰਗਰ ਵੀਰ ਜੀ ਉਹਦਾ।
ਅੱਛਾ। ਠੀਕ ਆ।
ਕਈ ਵੀਰ ਤੇ ਪੰਜ ਪੰਜ ਹਜ਼ਾਰ ਰੁਪਈਆ ਵੱਧ ਪਾਉਣ ਨੂੰ ਤਿਆਰ ਸੀ, ਪਰ ਨਹੀਂ, ਆਪਾਂ ਕਦੀ ਐ ਬੇਈਮਾਨੀ ਕੀਤੀ।
ਅੱਛਾ।
ਜਿਹਨੇ ਭਾਵੇਂ ਹਜ਼ਾਰ ਰੁਪਈਆ ਸਾਈ ਪਾ ਦੇ ਡੰਗਰ ਆਪਾਂ ਉਹਦਾ ਵੀਰ ਜੀ।
ਠੀਕ ਆ। ਤੇ ਰੇਟ ਅੱਜ ਵੀ ਜਾਇਜ਼ ਹੀ ਆ?
ਰੇਟ ਵੀ ਅੱਜ ਵੇਚਣੇ, ਡੰਗਰ ਚੰਗੇ, ਡੰਗਰ ਸਾਹ ਰੇਟ ਮੇਰਾ ਭਰਾ।
ਠੀਕ ਆ।
ਹਾਂਜੀ
ਠੀਕ ਆ। ਤੇ ਨਾਮ ਇੱਕ ਵਾਰੀ ਵੀਰ ਜੀ ਤੁਸੀਂ ਦੱਸ ਦਿਓ ਆਪਣਾ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖੇਰਾ।
ਹਾਂਜੀ। ਠੀਕ ਆ।
ਹਾਂਜੀ, ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਆ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਤੋਕੜ ਗੱਭਣ ਤੋਂ ਹੀ ਕਰ ਲਈਏ ਆਪਾਂ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਇਹ ਵੀਰ ਜੀ ਤਿੰਨਾਂ ਮਹੀਨੇ ਦੀ ਚੈੱਕ ਪਾਸ ਜੀ।
ਚੈੱਕ ਪਾਸ ਆ।
ਹਾਂਜੀ, ਨੌ ਕਿਲੋ ਦੁੱਧ ਜੇ ਮੌਕੇ ਤੇ।
ਤੇ ਦੁੱਧ ਕਿੰਨਾ ਮੌਕੇ ਮੌਕੇ ਤੇ ਨੌ ਲੀਟਰ ਤਿਆਰ ਹੈ।
ਹਾਂਜੀ, ਮਗਰ ਹੀ ਵੱਛੀ ਇਹਦੀ ਜੀ।
ਅੱਛਾ, ਮਗਰ ਵੀ ਵੱਛੀ ਆ।
ਇਹ ਹਾਂਜੀ,
ਆਹ ਵਾਲੀ ਵੱਛੀ ਜੀ ਇਹਦੇ ਮਗਰ।
ਇੱਕ ਵੀਰ ਜੀ ਆਪਾਂ ਨਾ ਉਧਰ ਗੱਡੀ ਤੋਂ ਲਾਉਂਦੇ ਆ ਨਾ, ਇਹਨੇ ਛਾਲ ਮਾਰਤੀ, ਮਾੜਾ ਜ਼ੋਰ ਆ ਗਿਆ ਵਾ, ਤੇ ਬਾਕੀ ਆਪਾਂ ਇਹਦਾ ਇਲਾਜ ਪ੍ਰੋਪਰ ਕਰਾਤਾ ਵਾ, ਇੱਕ ਦੋ ਦਿਨ ਚ ਇਹ ਵੀ ਕਵਰ ਹੋ ਜੂਗੀ।
ਅੱਛਾ। ਠੀਕ ਹੈ। ਠੀਕ ਹੈ। ਤੇ ਸਿੰਗ ਸੁੰਗ ਦਿਖਾਏ ਆ, ਸੋਹਣੀ ਵੱਛੀ ਆ।
ਹਾਂਜੀ, ਬਾਕੀ ਵੱਛੀ ਬੜੀ ਵੀ ਕੁਆਲਿਟੀ ਵਾਲੀ। ਹਾਂਜੀ ਹਾਂਜੀ, ਦਿਖਾ ਦੇ, ਦਿਖਾ ਦੇ
ਚਲੋ।
ਉਹਨਾਂ ਕੋਲ ਘਰ ਇੱਕੋ ਇਹਨਾਂ ਰੱਖੀ ਗਾਂ, ਤੇ ਉਹਨਾਂ ਮੁੰਡੇ ਦਾ ਬਾਹਰ ਦਾ ਕੰਮ ਬਣ ਗਿਆ, ਤੇ ਉਹ ਆਂਦੇ ਵੀ ਵੱਛੀ ਅਸੀਂ ਇਕੱਲੀ ਨਹੀਂ ਸਾਂਭਣੀ, ਤੇ ਇਹ ਵੀ ਲੈ ਜਾਓ।
ਅੱਛਾ।
ਫਿਰ ਅਸੀਂ ਨਾਲ ਹੀ ਲੈ ਆਂਦੀ ਨਾ।
ਠੀਕ ਆ। ਤੇ ਇਹਨੇ ਵੀਰ ਜੀ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੀ?
ਇਹ ਵੀਰ ਜੀ ਉੱਨੀ ਵੀਹ ਕਿਲੋ ਚ ਹੁੰਦੀ ਰਹੀ ਹੈ।
ਅੱਛਾ, ਠੀਕ।
ਹਾਂਜੀ,
ਤੋਰੋ ਹਾਂ ਇੱਕ ਵਾਰੀ ਨਾ ਫਿਰ। ਹੁਣ ਮੌਕੇ ਤੇ ਨੌ ਲੀਟਰ ਬਿਲਕੁਲ ਤਿਆਰ ਜੀ।
ਹੁਣ ਨੌ ਕਿਲੋ ਪੂਰਾ ਤਿਆਰ ਜੇ। ਹਾਂਜੀ,
ਅੱਛਾ,
ਵੀਰ ਜੀ। ਬਾਕੀ ਕੋਈ ਭਰਾ ਇੱਥੇ ਆਵੇ, ਇੱਥੇ ਆ ਕੇ ਦੋ ਟਾਈਮ ਚਵਾ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ
ਬਾਕੀ ਜਿਹੜਾ ਪ੍ਰਿੰਟ ਕਾਫੀ ਖੂਬਸੂਰਤ ਆ, ਦੇਖਣ 'ਚ ਕਾਫੀ ਸੁੰਦਰ ਆ ਜਿਹੜੀ। ਆਹ ਦੇਖ ਸਕਦੇ ਜੀ, ਚੰਗੇ ਸੋਹਣੇ ਰੰਗ ਰੂਪ ਦੀ ਮਾਲਕ ਆ। ਤੇ ਦੁੱਧ ਮੌਕੇ ਤੇ ਜਿਹੜਾ ਨੌ ਲੀਟਰ ਦੱਸਦੇ ਆ। ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਬਾਕੀ ਹੁਣ ਸ਼ਾਮਾਂ ਦਾ ਟਾਈਮ ਹੋ ਗਿਆ, ਮੱਖੀ ਮੁੱਖੀ ਵੀ ਇਸ ਵੇਲੇ ਕਾਫੀ ਹੁੰਦੀ ਆ। ਤੇ ਕਿੰਨਾ ਵੀਰ ਜੀ ਇਹਦਾ ਮੁੱਲ?
ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰ ਲਈਏ, ਤਿਆਰ ਹੋਈ ਵੱਛੀ ਪਚਵੰਜਾ ਸੱਠ ਹਜ਼ਾਰ ਦੀ ਹੈਗੀ ਆ।
ਅੱਛਾ।
ਬਾਕੀ ਵੀਰ ਜੀ ਅੱਜ ਇਹ ਕੱਲੀ ਨਹੀਂ ਆ,
ਤੇ ਹੁਣ
ਅੱਛਾ।
ਇਹ ਵੀ ਵੱਛੀ ਪਹਿਲਾ ਸੂਆ ਆਇਆ, ਗਾੜੀ ਦੂਜੇ ਸੂਏ ਗੱਭਣਿਆ, ਮਗਰੀ ਵੱਛੀ, ਇੱਕ ਬੱਚਾ ਢੇਡੀ, ਇਹ ਤਿੰਨ ਜਾਨਵਰ ਜਾਣੇ ਅੱਜ ਜਿਹੜੇ ਘਰ ਗਏ।
ਹਾਂਜੀ। ਅੱਛਾ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਫਿਰ ਇਹ?
ਇਹ ਮੁੱਲ ਛੋਟਾ ਜਿਹਾ ਕਰਨਾ, ਬੱਤੀ ਹਜ਼ਾਰ ਦੇ ਦਈਏ।
ਬੱਤੀ ਹਜ਼ਾਰ ਦੀ।
ਹਾਂਜੀ,
ਕਰਨਾ ਗੁਰਸੇਵਕ ਵੀਰ ਜੀ ਵਿੱਚੋਂ ਕੋਈ ਮਾਨ?
ਤੁਸੀਂ ਵੀਰ ਜੀ ਦੱਸ ਦਿਓ, ਬਾਕੀ ਤੁਹਾਨੂੰ ਪਤਾ ਬਾਹਰ ਬਾਜ਼ਾਰ ਬੜਾ ਤਿੱਖਾ ਵਾ, ਇਹੋ ਡੰਗਰੇ ਭਾਜ ਨਹੀਂ ਲੱਭਦਾ, ਪਰ ਇੱਥੋਂ ਮਿਲਿਆ ਕਰੂਗਾ ਮਾਨ ਖੈਰਾ ਤੋਂ।
ਆਪ ਹੀ ਜੱਸ ਨੂੰ ਕਰਨਾ। ਅੱਛਾ, ਠੀਕ ਆ, ਜੱਸ ਨੂੰ ਕਰ ਦਿਓ ਆਪ ਹੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਮਾਨ, ਕੋਈ ਗੱਲ ਨਹੀਂ ਵੀਰੇ। ਵੀਰੇ ਹਾਂ ਨਾ ਵੱਛੀ ਦੀ ਤੀਹ ਹਜ਼ਾਰ ਰੁਪਏ ਦੇ ਦਾਂਗੇ।
ਤੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਤੇ ਉਸ ਤਰ੍ਹਾਂ ਠੰਡੀ ਧੀਰੀ ਚੋਣ ਚ
ਛੋਟ ਛਾਟ ਵਿੱਚੋਂ ਕਰ ਦਾਂਗੇ ਵੀਰ।
ਠੰਡੀ ਠੰਡੀ ਵੀਰ ਜੀ।
ਪੂਰੀ?
ਹਾਂਜੀ,
ਠੀਕ ਆ। ਤੇ ਹੁਣ ਇੱਕ ਆ ਦੂਸਰੇ ਨੰਬਰ ਤੇ ਵੈੜ ਆ ਗਈ ਆ, ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗਾ ਇਹਦਾ ਚੰਗਾ। ਪਹਿਲਾ ਸੂਆ ਤੇ ਮੂੰਹੋਂ ਜਿਹੜੀ ਚਾਰ ਦੰਦ ਆ, ਤਾਜੀ ਸੂਈ ਆ। ਆਹ ਬੱਚਾ ਜਿਹੜਾ ਇਹਦਾ, ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਜੀ। ਹਾਂਜੀ, ਹੁਣ ਇਹਦੇ ਕੋਲ ਤੇਰਾਂ ਕਿਲੋ ਦੁੱਧ ਤਿਆਰ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ, ਬਿਲਕੁਲ ਤਿਆਰ ਜੀ।
ਤਿਆਰ ਬਿਲਕੁਲ। ਤੇ ਕਿੰਨਾ ਚਵਾਈ ਜਾਊਗੀ ਇਹ?
ਇਹ ਜੀ ਪੰਦਰਾਂ ਸੋਲਾਂ ਕਿਲੋ ਚਵਾਈ ਜਾਊ। ਚਲੋ ਜੇ ਪੱਠੇ ਪੁੱਠੇ ਕਿਤੇ ਹੁਣ ਜੋ ਗਾਚਾ ਹੈਗਾ ਤੇ।
ਅੱਛਾ, ਠੀਕ ਆ।
ਹਾਂਜੀ,
ਅਜੇ ਤੁਹਾਨੂੰ ਬਾਹਰ ਮੇਰੇ ਪੱਠੇ ਥੋੜੀ ਛੱਡ ਗਿਆ ਆਪਾਂ ਤਾਂ ਆਸਾ ਨਾਲ ਤੇ ਸਾਢੇ ਤਿੰਨ ਸੌ ਰੁਪਏ ਮਰਲਾ ਪੱਠੇ ਲੈ ਕੇ ਪਾਏ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਤੇ ਇਹਦੇ ਦੰਦ ਵੀ ਦਿਖਾ ਦਿਓ ਇਹਦੇ ਇੱਕ ਵਾਰੀ।
ਮੂੰਹ ਵੀ ਚਾਰ ਦੰਦ ਜੀ। ਆਏ
ਇਹ ਵੀ ਠੰਡੀ ਧੀਰੀ ਜੇ?
ਠੰਡੀ ਠੰਡੀ ਵੀਰ ਜੀ, ਬਿਨਾਂ ਮੰਗੇ ਤੋਂ ਵੇਖੋ ਦੰਦ ਤੇ ਆਪੇ ਵਿਖਾਉਣ ਡਈ ਆ ਤੇ ਪਿਓਰ ਚਾਰ ਦੰਦ ਵੀਰ ਜੀ।
ਹਾਂ, ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਜਿਹੜੇ। ਚਲੋ ਲੈ ਜਾਓ ਫਿਰ। ਚਾਰ ਦੰਦ ਦੇ ਹਿਸਾਬ ਨਾਲ ਕੱਦ ਕਾਠ ਵੀ ਇਹਦਾ ਚੰਗਾ ਤੇ ਰੰਗ ਰੂਪ ਵੀ ਸੋਹਣਾ। ਥਣ ਬੜਾ ਲਾਜਵਾਬ ਹੈ ਜਿਹੜਾ ਇਹਦਾ। ਹੌਲੀ ਹੌਲੀ ਖੜਿਓ ਵੀਰ ਜੀ ਅੰਦਰ ਨੂੰ, ਚੰਗੀ ਤਰ੍ਹਾਂ ਹਵਾਨਾ ਇਹਦਾ ਦਿਖਾ ਦਿਆਂਗੇ ਆਪਾਂ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ, ਬਾਕੀ ਹਵਾਨਾ ਜਿਹੜਾ ਇਹਦਾ ਕੰਪੈਕਟ ਜਿਹਾ ਵਾ। ਹਾਂ, ਦੇਖ ਸਕਦੇ ਜੀ। ਬਾਕੀ ਹਵਾਨਾ ਨਿੱਗਰ ਹਵਾਨੇ ਦੀ ਮਾਲਕ ਆ। ਤੇ ਇਹਦਾ ਵੀ ਵੀਰ ਜੀ ਜਾਇਜ਼ ਜਿਹਾ ਮੁੱਲ ਕਰ ਦਈਏ ਫਿਰ।
ਬਾਕੀ ਵੀਰ ਚਵਾਈ ਲੱਗੀ ਹੋਈ ਇੱਕ ਨੰਬਰ।
ਠੀਕ ਆ। ਤੇ ਇਹ ਵੀ ਠੰਡੀ ਧੀਰੀ ਜੇ?
ਹਾਂਜੀ, ਬਿਲਕੁਲ ਠੰਡੀ ਤੇਰੀ ਵੀ, ਕੋਈ ਮੰਗਾ ਨਹੀਂ ਪਾਉਣਾ, ਭਾਵੇਂ
ਠੰਡੀ ਧੀਰੀ ਵੀਰ ਜੀ। ਹਾਂਜੀ
ਠੀਕ ਆ।
ਇਦਾਂ ਮੈਂ ਥੱਲੇ ਕੋਈ ਗੱਲ ਨਹੀਂ ਜੇ।
ਕਿੰਨਾ ਜਾਇਜ਼ ਜਿਹਾ ਮੁੱਲ?
ਵੀਰ ਜੀ, ਵੱਛੀ ਚਲੋ ਜਿੱਦਾਂ ਇਹ ਛਿੱਗੀ ਹੋਣਾ, ਓਨੇ ਚਿਰ ਨੂੰ ਚੰਗੀ ਬਣਨਾ ਇਹਨੇ।
ਹਾਂਜੀ।
ਤੇ ਵੱਛੀ ਦੇ ਹੱਕ ਰੱਖਦੀ ਆ ਪੰਜਾਹ ਬਵੰਜਾ ਹਜ਼ਾਰ ਦਾ, ਤੇ ਹੁਣ ਚਲੋ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ,
ਹਾਂਜੀ ਵੀਰੇ, ਬਿਲਕੁਲ ਜਾਇਜ਼ ਰੇਟ ਵੀਰ ਜੀ।
ਤੇ ਵਿੱਚੋਂ ਕਰ ਦੋਗੇ ਮਾਨ ਹੋਰ?
ਮੌਕੇ ਦੀ ਵੀਰ ਜੀ ਕਰ ਦਾਂਗੇ, ਬਾਕੀ ਤੁਸੀਂ ਕਰਾਉਣਾ ਕਰਾ ਲਓ ਹੋਣੀ।
ਚਲੋ ਦੋ ਹਜ਼ਾਰ ਛੱਡ ਦਈਏ ਇਹਦਾ ਵੀ ਫਿਰ।
ਉਹਦੇ ਵਿੱਚ ਵੀਰ ਜੀ ਫਿਰ ਛੋਟ ਛੱਪਾ ਕਰਿਆ, ਵੱਛੀ ਚੰਗੀ, ਚਾਰ ਦੰਦ ਆ, ਡੱਬਾ ਰੰਗ ਆ, ਬਾਕੀ ਦੁੱਧ ਵੀ ਤੇਰਾਂ ਲੀਟਰ ਮੌਕੇ ਚਵਾ ਕੇ ਦੇਵਾਂਗੇ।
ਠੀਕ, ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ।
ਕਰ ਦਾਂਗੇ ਵੀਰ ਜੀ।
ਠੀਕ।
ਕਰਦਾ ਵੀ ਛੋਟ ਛੱਪਾ ਕਰ ਦਾਂਗੇ ਵੀਰ ਜੀ।
ਤੇ ਇਹਦਾ ਮੁੱਲ ਪਾਇਆ ਤਰਤਾਲੀ ਹਜ਼ਾਰ ਤੇ ਉਹਦਾ ਪਾਇਆ ਤੀਹ ਹਜ਼ਾਰ।
ਹਾਂਜੀ,
ਹਾਂਜੀ
ਤੇ ਕਈ ਵੀਰ ਨਹੀਂ ਖਰਚਣ ਵਾਲੇ ਹੁੰਦੇ ਇੰਨੇ, ਤੇ ਕੋਈ ਹੈਗਾ ਹੌਲਾ ਭਾ ਹੋਰ ਵੀ?
ਇੱਕ ਹੌਲਾ ਭਾ ਹੈਗਾ ਜੀ ਵੀਰ ਜੀ।
ਕਈ ਵੀਰ ਕੋਈ ਹੁੰਦੇ ਆ ਕੋਈ ਦਸ ਪੰਦਰਾਂ ਹਜ਼ਾਰ ਖਰਚਣ ਵਾਲੇ ਹੁੰਦੇ ਆ।
ਹਾਂਜੀ ਹਾਂਜੀ, ਹੈਗਾ ਵੀਰ ਜੀ, ਉਹ ਵੱਡਾ ਹੈਗਾ ਜੀ।
ਵੀਰ ਜੀ, ਆਪਾਂ ਦੰਦ ਥੱਲੇ ਦੇ ਦਾਂ ਫਿਰ ਅੱਜ।
ਅੱਛਾ, ਦਸ ਤੋਂ
ਹਾਂਜੀ,
ਹਾਂਜੀ, ਆ ਜਾਓ ਫਿਰ ਗਿਫਟ ਵਿਖਾਈਏ।
ਥੱਲੇ। ਠੀਕ ਆ।
ਹਾਂਜੀ,
ਆਹ ਦੇਖ ਸਕਦੇ ਜੀ, ਕੱਦ ਕਾਠ ਇਹਦਾ ਉਹਨਾਂ ਤੋਂ ਵੀ ਉੱਚਾ ਵਾ।
ਥਣ ਵੀ ਇਹਦੇ ਦੇਖ ਸਕਦੇ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਵੀਰੇ ਸਾਢੇ ਪੰਜ ਕਿਲੋ ਪੱਕਾ ਦੁੱਧ ਜੀ।
ਪੱਕਾ ਦੁੱਧ ਹੈਗਾ ਜੀ?
ਹਾਂਜੀ ਹਾਂਜੀ। ਇਹ ਨਾ ਵੀਰ ਜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਤੇ ਦਸ ਹਜ਼ਾਰ ਰੁਪਈਆ ਵੀ ਕਹਿਣਾ ਸੌਦਾ ਹੋ ਗਿਆ ਸੀ।
ਠੀਕ ਹੈ। ਹਾਂਜੀ।
ਉਹਨੇ ਪੰਜ ਸੌ ਰੁਪਈਆ ਸਾਈ ਪਾ ਕੇ ਨਾ ਤੇ ਬਾਈ ਨੇ ਮੁੜ ਕੇ ਫੋਨ ਚੁੱਕਿਆ, ਨਾ ਕੋਈ ਗੱਲਬਾਤ।
ਹਾਂਜੀ। ਅੱਛਾ।
ਸਾਡੇ ਸਗੋਂ ਵਿਕਣ ਨਹੀਂ ਵੀਰ ਜੀ ਉਦਣ ਵੀ।
ਅੱਛਾ, ਠੀਕ ਆ।
ਹਾਂਜੀ,
ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਕਿ ਸਾਰੀਆਂ ਗਰਮੀਆਂ ਇਹਨੇ ਦੁੱਧ ਘਰ ਦਾ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ। ਜਿਹੜੇ ਵੀਰ ਮੁੱਲ ਲਿਆਉਂਦੇ ਦੁੱਧ ਉਹਨਾਂ ਦਾ ਸਾਰੀ ਜਾਊਗੀ, ਪੰਜ ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ।
ਸੰਘਣੇ ਦੁੱਧ ਵਾਲੀ।
ਬਾਕੀ ਥੋੜੇ ਨਿੱਗਰ ਹਵਾਨੇ ਦੇ ਮਾਲਕ ਹੈ ਇਹ ਵੀ। ਲੈ ਆਓ ਜੀ। ਹਾਂ ਦੇਖ ਸਕਦੇ ਦੁੱਧ ਪੱਕਾ ਹੈਗਾ ਪੰਜ ਲੀਟਰ ਇਹਦੇ ਕੋਲ।
ਪੱਕਾ ਵੀਰ ਜੀ ਪੰਜ ਸਾਢੇ ਪੰਜ ਕਿਲੋ ਹੈਗਾ ਜੀ।
ਇੱਕ ਵਾਰੀ ਹਵਾਨਾ ਇਹਦਾ ਤੁਹਾਨੂੰ ਫਿਰ ਤੋਂ ਦਿਖਾ ਦਈਏ। ਹਾਂ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ?
ਬਾਕੀ ਵੀਰ ਜੀ ਪਸਮਾਇਆ ਥਣ ਕੱਢ ਜਾਂਦੀ ਜੇ ਕੋਈ ਵੀਰ ਇਹ ਨਾ ਕੋਈ ਥਣ ਨਿੱਕਾ ਆ।
ਅੱਛਾ, ਤੇ ਇਹਦਾ ਕਿੰਨਾ ਰੱਖਣਾ ਮੁੱਲ?
ਹਾਂਜੀ, ਪਸਮਾ ਕੇ ਪੂਰਾ ਥਣ ਬਣਾਉਂਦੀ ਆ। ਮੁੱਲ ਵੀਰ ਜੀ ਵੇਖੋ ਜੋ ਤੁਹਾਨੂੰ ਜਾਇਜ਼ ਆ, ਕੋਈ ਗੱਲ ਨਹੀਂ ਜੀ।
ਨੌ ਹਜ਼ਾਰ ਦੀ ਦੇ ਦਈਏ।
ਜਾਇਜ਼ ਜਿਹਾ ਕਰ।
ਵੀਰ ਜੀ ਨੌ ਹੀ ਦੇ ਦਾਂਗੇ।
ਚਲੋ ਵਿੱਚੋਂ ਹਜ਼ਾਰ ਖੰਡ ਛੋਟ ਕਰ ਦਈਏ ਹੋਰ।
ਅੱਠ ਦੀ ਵੀਰ ਜੀ।
ਕਰ ਦਾਂਗੇ ਜੀ।
ਹਾਂਜੀ।
ਚਲੋ ਹੋਰ ਕਰ ਦਾਂਗੇ ਪੰਜ, ਹੋਰ ਦੱਸੋ ਕੀ ਕਹਿੰਦੇ ਜੀ?
ਹੋਰ ਪੰਜ ਸੌ ਕਰ ਦਾਂਗੇ, ਸਾਢੇ ਸੱਤ ਦੀ ਦੇ ਦਾਂਗੇ ਵੀਰ ਜੀ।
ਅੱਛਾ,
ਹਾਂਜੀ।
ਸਾਢੇ ਸੱਤ ਹਜ਼ਾਰ ਦੀ ਜੈਸ ਨੋ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਮਾਲ ਸੂਆ ਸਵਾਇਆ, ਕੋਈ ਆਵੇ ਤਸੱਲੀ ਕਰੇ ਆਪਦੀ ਕਿ ਨਹੀਂ,
ਵਾਹ ਵੀਰ ਜੀ, ਆਪਣੀ ਚਵਾਈ ਕਰੋ।
ਠੀਕ ਹੈ।
ਪੈਸੇ ਜਿੰਨੇ ਲਾਉਣੇ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।